ਲਓ ਵੀ ਬੇਲੀਓ, ਤੁਹਾਡੇ ਵਾਸਤੇ ਨਾ ਆਪਾਂ ਇੱਕ ਫਾਰਮ 60, ਇੱਕ 3600, 60 55 ਤੇ 36 30, ਚਾਰ ਵੱਡੇ ਟਰੈਕਟਰ ਲੈ ਕੇ ਆਏ ਹਾਂ। ਤੇ ਟਰੈਕਟਰ ਹੈਗੇ ਆਪਣੇ ਭਰਾ ਦੇ ਮਿੰਟੂ ਦੇ, ਤੇ ਕਾਫੀ ਮਤਲਬ 8-9 ਮਹੀਨਿਆਂ ਬਾਅਦ ਬਾਈ ਨਾਲ ਮੁਲਾਕਾਤ ਹੋਈ ਹੈ ਤੇ ਅੱਜ ਵੀਡੀਓ ਦਾ ਸਬੱਬ ਬਣਿਆ। ਕੀ ਹਾਲ ਹੈ ਬਾਈ?
ਬਾਈ ਜੀ ਠੀਕ ਆ, ਵਧੀਆ ਜੀ।
ਠੀਕ ਠਾਕ ਹੈ?
ਹਾਂਜੀ ਹਾਂ, ਵਧੀਆ।
ਹੋਰ ਵਧੀਆ ਸਾਰਾ?
ਹਾਂਜੀ ਹਾਂ, ਸਾਰੇ ਠੀਕ ਨੇ।
ਤੇ ਸ਼ੁਰੂ ਆਪਾਂ ਇਹ ਤੋਂ ਕਰ ਦਈਏ ਫਿਰ, ਹਨਾ?
ਹਾਂਜੀ ਹਾਂ, ਇਹ ਤੋਂ ਕਰ।
ਇਹਦੀ ਦੇ ਦੇ ਡਿਟੇਲ ਬਾਈ।
ਇਹ ਜੀ 17 ਮਾਡਲ ਆ ਜੀ।
ਹਾਂਜੀ।
T20 ਆ ਜੀ।
ਅੱਛਾ, T20 ਆ ਗਿਆ।
ਹਾਂਜੀ ਹਾਂ, ਝੋਟੇ ਗੇਅਰ ਵਾਲਾ ਜੀ।
ਝੋਟੇ ਗੇਅਰ ਵਾਲਾ।
ਝੋਟੇ ਗੇਅਰ ਵਾਲਾ।
ਅੱਛਾ।
17 ਮਾਡਲ ਆ ਜੀ। ਪੰਜਾਬ ਨੰਬਰ ਆ ਜੀ।
ਪੰਜਾਬ ਨੰਬਰ ਹੈ, ਹਨਾ?
ਹਾਂ।
ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਟਾਇਰਾਂ ਦੀ।
ਟਰੈਕਟਰ ਦੇ ਟਾਇਰ ਹੈਗੇ ਨੇ ਜੀ ਨਾਲ ਦੇ 70 ਤੋਂ 75 ਪੈਸੇ ਟਾਇਰ।
ਚਾਰੇ ਹੀ ਨਾਲ ਦੇ ਆ?
ਚਾਰ ਹੀ ਨਾਲ ਦੇ ਨੇ ਜੀ।
ਚਾਰੇ ਨਾਲ ਦੇ ਆ, ਹਨਾ? 70 ਤੋਂ 75 ਪੈਸੇ ਟਾਇਰ ਆ ਗਏ।
ਹਾਂਜੀ ਹਾਂ। ਹਾਂ ਹਾਂ ਜੀ।
3 ਸਪੀਡ ਆ ਗਿਆ, ਹਨਾ?
3 ਸਪੀਡ ਆ ਗਿਆ, ਝੋਟੇ gear ਵਾਲਾ ਆ ਗਿਆ।
T20 ਝੋਟੇ ਗੇਅਰ ਵਾਲਾ ਆ ਗਿਆ, ਹਨਾ?
ਹਾਂ ਜੀ।
ਤੇ ਇਹ ਗੇਅਰ ਇੰਜਨ ਕੰਨੀਓ ਕਿਵੇਂ ਹੈ ਇਹਦੀ ਟਰੈਕਟਰ ਦੀ ਪਰਫਾਰਮੈਂਸ?
ਗੇਅਰ ਇੰਜਨ ਦਾ ਵੀਰੇ ਪੂਰਾ ਓਕੇ ਆ ਇੰਜਨ ਗੇਅਰ ਦਾ।
ਓਕੇ ਹੈ।
ਹਾਂਜੀ ਹਾਂ।
ਬੰਦਾ ਤਸੱਲੀ ਕਰ ਲੇ, ਕੋਈ ਦਿੱਕਤ ਨਹੀਂ ਜਮਾ?
ਕੋਈ ਦਿੱਕਤ ਨਹੀਂ ਜੀ।
ਅੱਛਾ, ਪੂਰੀ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ, ਹਨਾ?
ਪੂਰੀ ਤਸੱਲੀ ਕਰਕੇ ਲੈ ਕੇ ਜਾਵੇ।
ਤੇ 5,45,000 ਰੁਪਏ ਦੀ ਡਿਮਾਂਡ ਹੈ, ਹਨਾ?
ਹਾਂਜੀ ਹਾਂ।
ਤੇ ਫਿਰ ਕਿੱਥੋਂ ਕੁ ਤੱਕ ਹੋ ਜੂ ਬਾਈ ਇਹ?
ਇਹ 5.25 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਜੀ।
5.25 ਲੱਖ ਦਾ।
ਹਾਂ।
30,000 ਰੁਪਏ ਆ, ਸੌਰੀ, 20,000 ਰੁਪਏ ਘਟਾ ਕੇ।
ਹਾਂਜੀ ਹਾਂ ਜੀ।
20,000 ਰੁਪਏ ਘਟਾ ਕੇ, ਹਨਾ?
ਹਾਂ ਜੀ ਹਾਂ।
ਬਾਕੀ ਇਹ ਝੋਟੇ ਗੇਅਰ ਵਾਲ ਦਾ ਫਰਕ ਹੁੰਦਾ ਯਾਰ ਹਨਾ?
ਹਾਂਜੀ ਹਾਂ, ਇਹਦਾ ਗੇਅਰ ਦਾ ਫਰਕ ਹੁੰਦਾ ਜੀ।
ਅੱਛਾ, ਮਾਰਦਾ ਪੂਰਾ ਜ਼ੋਰ ਇਹ?
ਖਚਾਈ ਖਚੂਈ ਚ ਪੂਰਾ ਜ਼ੋਰ ਮਾਰਦਾ ਜੀ।
ਪੂਰਾ ਜ਼ੋਰ ਮਾਰਦਾ।
ਪੂਰਾ ਜ਼ੋਰ ਮਾਰਦਾ।
ਤੇ ਤੂੰ ਵੀ ਮਾੜੀ ਜਿਹੀ ਆਵਾਜ਼ ਉੱਚੀ ਰੱਖ ਜ਼ੋਰ ਨਾਲ।
ਅੱਛਾ।
ਠੀਕ ਹੈ ਦੋਸਤੋ, ਅੱਗੇ ਆਹ 3600 ਹਾਲੈਂਡ।
ਇਹ 2009 ਮਾਡਲ ਆ ਜੀ। ਹਾਂ ਜੀ, ਪੰਜਾਬ ਨੰਬਰ ਆ।
ਅੱਛਾ।
ਕਲੀਅਰ ਟਰੈਕਟਰ ਆ ਜੀ।
ਅੱਛਾ, ਤੇ ਟਾਇਰ ਕਿੰਨੇ ਕੁ ਪੈਸੇ ਮੰਨਦੇ ਹੋ ਤੁਸੀਂ?
ਹਾਂ ਜੀ ਹਾਂ। ਟਾਇਰ ਹੈਗੇ ਨੇ ਜੀ ਇਹਦੇ 75 ਤੋਂ 80 ਪੈਸੇ ਟਾਇਰ ਨੇ ਜੀ।
ਚਾਰੇ ਆ ਗਏ?
ਚਾਰੇ ਟਾਇਰ।
ਅੱਛਾ, ਇਹ 9 ਮਾਡਲ ਹੈ, ਹਨਾ?
9 ਮਾਡਲ ਆ ਜੀ, ਡਬਲ ਕਲੱਚ ਆ, ਪੰਜਾਬ ਨੰਬਰ ਆ ਜੀ।
ਡਬਲ ਕਲੱਚ ਆ ਗਿਆ ਇਹ?
ਇਹ ਡਬਲ ਕਲੱਚ ਆ ਗਿਆ ਜੀ।
ਅੱਛਾ, ਠੀਕ ਹੈ।
ਹਾਂ ਜੀ।
ਤੇ ਗੇਅਰ ਇੰਜਨ ਕਰਨੀ ਵਧੀਆ ਹੈ ਬਾਈ?
ਗੇਅਰ ਇੰਜਨ ਦਾ ਪੂਰਾ ਓਕੇ ਆ ਜੀ।
ਓਕੇ ਹੈ।
ਹਾਂ ਜੀ ਹਾਂ।
ਬਾਕੀ ਪੇਂਟ ਪੂੰਟ ਤਾਂ ਸਾਰਾ ਨਾਲ ਦੀ ਹੈ ਨਾ? ਜਿਵੇਂ ਹੈ ਰੀਜਨਲ ਹੈ, ਹਨਾ?
ਪੇਂਟ ਪੂੰਟ ਜਿੰਨਾ ਹੈਗਾ ਰੀਜਨਲ ਪੇਂਟ ਆ ਜੀ।
ਨਹੀਂ, ਜਿੰਨਾ ਵੀ ਬਹੁਤ ਹੈ 9 ਮਾਡਲ ਦੇ ਅਨੁਸਾਰ, ਹਨਾ?
ਰੀਜਨਲ ਪੇਂਟ ਆ। ਹਾਂ, 9 ਮਾਡਲ ਦੇ ਹਿਸਾਬ ਨਾਲ ਜਿੰਨਾ ਪੇਂਟ ਆ ਰੀਜਨਲ ਪੇਂਟ ਆ।
ਹਨਾ, ਰੀਜਨਲ ਪੇਂਟ ਹੈ, ਸੋਹਣਾ ਪਿਆ ਟਰੈਕਟਰ ਦਾ ਪੇਂਟ ਵੀ, ਹਨਾ?
ਹੂੰ ਹੂੰ।
ਤੇ ਇਹਦਾ ਅੱਛਾ, ਖਰਚੇ ਤੋਂ ਕੰਜੂਸ ਹੀ ਹੈ ਇਹ ਤੇਲ ਤੂਲ ਕਰਨੇ।
ਬਾਕੀ ਟਰੈਕਟਰ ਦਾ ਖਰਚਾ ਨਹੀਂ ਹੁੰਦਾ ਇਹਦਾ। ਹਾਂ ਹਾਂ ਜੀ ਹਾਂ, ਇਹਦਾ ਖਰਚਾ ਬਹੁਤ ਘੱਟ ਹੁੰਦਾ।
ਅੱਛਾ, ਤੇ ਕਿੱਥੋਂ ਤੱਕ ਹੋ ਜਾਊਗਾ ਇਹ ਫਿਰ? ਇਹਦੀ ਹੈਗੀ 2,90,000, ਹਨਾ?
90,000 ਰੁਪਈਆ ਇਹ ਦੇ ਦਾਂਗੇ 2,70,000 ਰੁਪਏ।
270 ਦਾ ਹੈ।
ਹਾਂ।
ਅੱਛਾ, ਤੇ ਉਸ ਤੋਂ ਅੱਗੇ 60 55।
755 ਇਹ ਹੈਗਾ ਜੀ, 2015 ਮਾਡਲ ਹੈ ਜੀ।
ਅੱਛਾ।
ਪੰਜਾਬ ਨੰਬਰ ਆ ਜੀ।
ਤੇ ਟਾਇਰ ਤਾਂ ਚਾਰ ਹੀ ਨਵੇਂ ਪਏ ਯਾਰ, ਹਨਾ?
ਟਾਇਰ ਹੈਗੇ ਨੇ ਜੀ 90 ਤੋਂ 95 ਪੈਸੇ, 95 ਪੈਸੇ ਟਾਇਰ ਨਵੇਂ ਨੇ ਗੁੱਡੀਅਰ।
90 ਤੋਂ 95 ਪੈਸੇ ਨਵਿਆਂ 'ਚ ਹੀ ਆ ਗਏ। ਨਵਿਆਂ 'ਚ ਹੀ ਆ ਗਏ ਨਾ।
ਹਾਂ ਜੀ, ਗੁੱਡੀਅਰ।
ਹੈਂ, 5 ਪੈਸੇ ਦਾ ਕੋਈ ਰੋਲ ਹੈ ਹੀ ਨਹੀਂ, ਹਨਾ?
ਰੋਲ ਹੀ ਨਹੀਂ ਹੈਗਾ ਜੀ 5 ਪੈਸੇ ਦਾ, ਨਵੇਂ ਟਾਇਰ ਨੇ।
ਨਵੇਂ ਟਾਇਰ ਨੇ, ਹਨਾ? ਤੇ ਪੇਂਟ ਪੂੰਟ ਸਾਰਾ ਨਾਲ ਦਾ।
ਸਾਰਾ ਰੀਜਨਲ ਪੇਂਟ ਆ ਜੀ।
ਨੰਬਰ ਪੰਜਾਬ ਹੈ ਇਹ?
ਪੰਜਾਬ ਨੰਬਰ ਆ, ਕਲੀਅਰ ਟਰੈਕਟਰ ਆ ਜੀ।
ਅੱਛਾ, ਕਲੀਅਰ ਦਾ ਹੈ।
Clear tractor.
ਅੱਛਾ, ਤੇ ਆ ਗੇਅਰ ਗੂਰ ਆ ਕੇ ਸਾਈਡ ਆ ਗਈ ਹੈ।
ਇੰਜਨ ਗੇਅਰ ਦਾ ਪੂਰਾ ਓਕੇ ਟਰੈਕਟਰ।
ਇਹਦਾ ਇਹ ਕਲੀਨਰ ਗਾਇਬ ਹੀ ਕਰਤਾ ਇਹਨਾਂ ਨੇ ਪਤੰਦਰਾਂ ਨੇ।
ਇਹਦਾ ਸੁੱਕਾ ਇੱਕ
ਕਿਵੇਂ ਜੇ ਹੁੰਦਾ ਉਹ ਦਿਖਾ ਦਈਏ ਯਾਰ ਮਾੜਾ ਜਿਹਾ, ਹਨਾ?
ਹੈ, ਇਹਦੇ ਵਿੱਚ ਹੁੰਦਾ ਸੁੱਕਾ।
ਅੱਛਾ, ਆਹ ਸਿਸਟਮ ਕਰਤਾ ਇਹਦਾ ਹਨਾ, ਜਮਾ ਗੈਪ ਕਰਕੇ ਆ ਕਰਤਾ।
ਵਿੱਚ ਹਾਂ ਜੀ, ਸੁੱਕਾ ਲਾਤਾ ਇਹਦੇ।
ਸੁੱਕਾ ਲਾਤਾ ਹਨਾ।
ਸੁੱਕਾ ਏਅਰ ਗ੍ਰਾਈਂਡਰ ਲਾਤਾ।
ਤੇ 485 ਡਿਮਾਂਡ ਹੈ ਫਿਰ ਇਹਦੀ ਮੱਲਾ ਹਨਾ।
ਹਾਂ, 4,85,000 ਰੁਪਏ ਡਿਮਾਂਡ ਆ ਜੀ।
ਅੱਛਾ, ਕਿੱਥੋਂ ਕੁ ਤੱਕ ਹੋ ਜੂ ਫਿਰ ਇਹ?
ਇਹ ਦੇ ਦਾਂਗੇ ਆਪਾਂ 4,75,000 ਰੁਪਏ ਦਾ ਜੀ।
475 ਦਾ। ਤੇ ਉਸ ਤੋਂ ਅੱਗੇ 3630 ਪਲੱਸ ਚ ਆ ਗਏ।
ਇਹ ਪਲੱਸ ਚ ਆ ਗਿਆ ਜੀ, 12 ਮਾਡਲ ਆ ਜੀ।
ਸਪੀਡ 3 ਆਉਂਦਾ ਨਾ?
3 ਸਪੀਡ ਆ, 55 HP ਵਾਲਾ ਟਰੈਕਟਰ ਆ ਜੀ।
55 ਚ ਆ ਗਿਆ ਇਹ ਹਨਾ।
ਹਾਂ ਜੀ, 55 HP ਵਾਲਾ ਟਰੈਕਟਰ ਆ।
55 ਚ ਆ ਗਿਆ।
ਪੰਜਾਬ ਨੰਬਰ ਆ ਜੀ।
ਅੱਛਾ, ਫਸਟ ਓਨਰ ਆ ਗਿਆ ਹਨਾ।
ਫਸਟ ਓਨਰ ਟਰੈਕਟਰ ਆ। ਹਾਂ ਜੀ ਹਾਂ।
ਤੇ ਟਾਇਰ ਇਹਦੇ ਵੀ ਸਮਝ ਲਾ ਵੀ ਆ ਪਿਛਲੇ ਨਵਿਆਂ ਚ ਹੀ ਆ ਗਏ ਹਨਾ।
ਟਾਇਰ ਇਹਦੇ ਵੀ 90 ਤੋਂ 95 ਪੈਸੇ ਟਾਇਰ ਪਏ ਹਾਂ, MRF ਦੇ ਟਾਇਰ ਨੇ।
95 ਪੈਸੇ ਆ ਗਏ ਹਨਾ। ਗਰਾਊਂਡ PTO ਆ ਗਿਆ ਹਨਾ।
ਹਾਂ,
ਤੇ ਗੇਅਰ ਇੰਜਨ ਕੰਨੀ ਪੇਂਟ ਪੂੰਟ ਸਾਰਾ ਰੀਜਨਲ ਆ ਬਈ ਨਾਲ?
ਇੰਜਨ ਓਰੀਜਨਲ ਪੇਂਟ ਆ ਜਿੰਨਾ ਹੈਗਾ ਜੀ ਇਹਦੇ, ਓਰੀਜਨਲ ਪੇਂਟ ਆ।
ਅੱਛਾ, ਗੇਅਰ ਇੰਜਨ ਦਾ ਓਕੇ ਜਮਾ?
ਗੇਅਰ ਇੰਜਨ ਦਾ ਓਕੇ ਆ ਜੀ।
ਅੱਛਾ, ਤੇ ਕੀ ਡਿਮਾਂਡ ਹੈ ਫਿਰ ਇਹਦੀ?
ਇਹਦੀ ਹੈਗੀ 4,95,000 ਰੁਪਏ ਡਿਮਾਂਡ ਆ ਜੀ, 4,75,000 ਦਾ ਟਰੈਕਟਰ ਦੇ ਦਾਂਗੇ ਜੀ।
ਮਤਲਬ 20 ਕੁ ਲੱਖ, 20,000 ਤੇ ਸੂਈ ਧਰਤੀ
20,000 ਦਾ ਡਿਸਕਾਊਂਟ ਇਹ 'ਚ ਕੀਤਾ ਜਾਊਗਾ।
ਇਹ ਤੇ ਹੋ ਜੂਗਾ ਹੈ।
ਹਾਂ,
ਅੱਛਾ, ਤੇ ਲੋਨ ਦੀ ਸੁਵਿਧਾ ਹੈਗੀ ਆ ਫਿਰ?
ਲੋਨ ਦੀ ਸੁਵਿਧਾ ਹੋ ਜੂਗੀ ਜੀ।
ਕਰਵਾ ਦੇਗਾ?
ਹਾਂ ਜੀ ਹਾਂ, ਲੋਨ ਕਰਵਾ ਦਾਂਗੇ।
ਕਿੰਨਾ ਕੁ ਹੋ ਜੂ ਐਵਰੇਜ ਇਹਨਾਂ ਤੇ?
ਇਹ ਤੇ ਹੋ ਜੂਗਾ ਜੀ 3, 3.5 ਲੱਖ ਦੇ ਹਿਸਾਬ ਨਾਲ ਤਿੰਨ।
3, 3.5 ਲੱਖ ਰੁਪਈਆ ਹੋਰ ਲਿਆ ਕੇ, ਮੰਨ ਲਾ 1.25 ਲੱਖ ਹੋਰ ਲਿਆ ਕੇ ਟਰੈਕਟਰ ਹੋ ਜੂਗਾ ਹਨਾ।
ਹਾਂ ਹਾਂ ਜੀ ਹਾਂ ਹਾਂ ਟਰੈਕਟਰ, ਹਾਂ ਜੀ ਹਾਂ।
ਤੇ ਬਸ ਚਾਰ ਹੀ ਸੀ ਅੱਜ?
ਚਾਰ ਹੀ ਟਰੈਕਟਰ ਸੀ।
ਅੱਛਾ, ਤੇ ਫੋਨ ਨੰਬਰ?
ਹਾਂ, ਫੋਨ ਨੰਬਰ ਹੈਗਾ ਜੀ ਆਪਣਾ 70094 70256 ਜੀ।
ਠੀਕ ਹੈ। ਤੇ ਟਰੈਕਟਰ ਕਿੱਥੇ ਨਾਲ ਹੀ ਜਾਂਦੇ ਆ ਕਿ ਇੱਥੇ ਖੜੇ ਨੇ?
ਟਰੈਕਟਰ ਆਪਣੇ ਉਰੇ ਹੀ ਹੁੰਦੇ ਨੇ ਜੀ, ਤਲਵੰਡੀ ਸਾਬੋ।
ਤਲਵੰਡੀ ਸਾਬੋ ਹੁੰਦੇ ਆ?
ਹਾਂ, ਤਲਵੰਡੀ ਸਾਬੋ ਆਪਣੇ ਨੌਰੇ 'ਚ ਹੀ ਟਰੈਕਟਰ ਹੁੰਦੇ ਨੇ। ਜੇ ਫਿਰ ਵੀ ਕੋਈ ਟਰੈਕਟਰ ਦੇਖਣਾ ਹੋਵੇ, ਆਪਾਂ ਦਿਖਾ ਸਕਦੇ ਹਾਂ।
ਅੱਛਾ, ਇੰਨੀ ਵਾਰ ਬੈਠੇ ਦਿਖਾ ਦੇਗਾ?
ਹਾਂ ਜੀ ਹਾਂ, ਟਰੈਕਟਰ ਦਿਖਾ ਦਾਂਗੇ ਆਪਾਂ।
ਅੱਛਾ, ਤੇ ਇੱਥੇ ਮੰਡੀ ਦਾ ਨੰਬਰ ਕੀ ਹੈ? ਕਿੰਨੇ ਨੰਬਰ ਮੰਡੀ ਹੈ ਇਹ?
ਇਹ 13 ਨੰਬਰ ਪਲਾਟ ਆ ਜੀ, 13 ਨੰਬਰ ਪਲਾਟ ਆ।
13 ਨੰਬਰ ਪਲਾਟ ਹੈ ਨਾ। ਠੀਕ ਹੈ। ਲਓ ਵੀ ਦੋਸਤੋ, ਬਾਈ ਕੋਲੇ ਚਾਰ ਸੀ, ਚਾਰੇ ਵੱਡੇ ਟਰੈਕਟਰ ਸੀਗੇ ਹਨਾ। ਤੇ ਨੰਬਰ ਤੁਹਾਨੂੰ ਦੇਤਾ ਵੀਡੀਓ 'ਚ। ਟਰੈਕਟਰ ਤਲਵੰਡੀ ਹੁੰਦੇ, ਜਦੋਂ ਜੀ ਕਰੇ ਬਿਨਾਂ ਬੁੱਧਵਾਰ ਤੋਂ, ਉਦੋਂ ਤੁਸੀਂ ਟਰੈਕਟਰ ਇੱਥੇ ਆ ਕੇ ਦੇਖ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਕਰ ਲਿਓ ਫਾਲੋ। ਤੇ ਬਾਈ ਮਿੰਟੂ, ਧੰਨਵਾਦ।
ਧੰਨਵਾਦ।